ਬਾਬੇ ਟੇਪ ਲੱਗਣ ਵਾਲੀ ਜੀ ਆਪਣੀ ਹੁਣ ਬਾਹਰ ਤਿਲ।
ਬੋਲੇ ਸੋਹਣਿਆਲੇ।
ਸਤਿ ਸ੍ਰੀ ਅਕਾਲ। ਨਾ ਲਾਸਟ ਵੀ ਆ ਵੇਖੋ ਲੱਗ ਲੱਗਾ ਹੁਣ ਤੇ ਪੇਜ ਆਪਣੇ ਚਿਪਕ ਗਏ ਆ ਪੂਰੇ। ਤੇ ਗੁੱਡਾ ਆਪਣਾ ਬਣ ਗਿਆ, ਹੁਣ ਅਸੀਂ ਪੂੰਝਾ ਬਣਾਉਣਾ ਵਾ।
ਓਏ ਆ ਕੁੱਤੇ ਨੀਲਾ ਤੇ ਪਾ
ਤੇ ਆ ਪਹਿਲਾਂ ਨਾਪ ਲਈ ਲੱਗੇ ਵੀਰ।
ਉਹਨੂੰ ਨਾ ਫੜੀ ਨਹੀਂ ਆ।
ਆਹੇ। ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ, ਸਵਾਗਤ ਹੈ ਮਿੱਤਰੋ ਇੱਕ ਹੋਰ ਨਵੇਂ ਵਲੋਗ ਦੇ ਅੰਦਰ। ਤੇ ਬਾਬਿਓ ਉਹ ਕਹਿੰਦੇ ਸੀ ਕਿ ਮਤਲਬ ਜਿਹੜੀ ਮੱਛੀ ਨਹੀਂ ਬਣਾਈ ਸੀ ਤੇ ਉਹ ਕਹਿੰਦੇ ਅਸੀਂ ਉਡਾ ਦੇਣੀ ਆ, ਤੇ ਕਹਿੰਦੇ ਗੁੱਡਾ ਬਣਾਉਣਾ ਵਾ ਅਸੀਂ ਲੋਹੜੀ ਵਾਸਤੇ ਡਾਉਣ ਨੂੰ ਅਖਬਾਰ ਦਾ।
ਯਾਰ ਇੱਕੋ ਡਾਇਲੋਗ ਚੇਤਾ ਹੀ ਰਹਿੰਦਾ ਹੀ।
ਉਹ ਵੇਖੋ ਥੱਲੇ ਹੈਗੇ ਆ। ਉਹ ਗੁੱਡਾ ਪਾੜ ਕੇ ਤੇ ਉਹਦੇ ਤੀਲੇ ਕੱਢ ਕੇ ਬਣਾਉਣਾ ਨਵਾਂ ਗੁੱਡਾ। ਚੱਲਦੇ ਥੱਲੇ ਤੇ ਵਿਖਾਉਂਦੇ ਤੁਹਾਨੂੰ ਜਾ ਕੇ।
ਚੱਲ ਮਿੱਤਰੋ ਫੇਰ
ਉਹ ਵੇਖੋ ਅਖਬਾਰ ਦਾ ਬਣਾਉਣਾ ਗੁੱਡਾ।
ਉੱਤੇ ਫੜ ਗਈ ਉਹਨੂੰ।
ਫੜ ਲੱਗੇ ਜੇ? ਚੱਲ ਫੜਦੇ।
ਉਹਨੂੰ ਨਾ ਫੜੀ ਨਹੀਂ ਆ।
ਆਹੇ, ਤੀਲੇ ਨਾ ਪਾੜ, ਤੀਲੇ ਨਾ ਤੋੜਦੀ ਸਿੰਘ, ਤੀਲੇ ਚਾਹੀਦੇ ਆਪਾਂ ਨੂੰ।
ਫੋਟੋ ਖਿੱਚਤੀ ਓਏ, ਇੱਕ ਹੋਰ ਖਿੱਚ ਖਿੱਚੀ ਇੱਕ ਕੀ ਆ।
ਆਹੋ। ਆਹੋ।
ਬਾਬੇ ਅਖਬਾਰ ਅਸੀਂ ਲੈ ਆਂਦੀ, ਇਹਦਾ ਅਸੀਂ ਬਣਾਉਣਾ ਹੁਣ ਗੁੱਡਾ। ਤੇ ਬਾਬੇ ਤੁਹਾਨੂੰ ਮੱਛੀ ਉਡਾ ਕੇ ਅਸੀਂ ਵਿਖਾਈ ਸੀ ਤੇ ਉਹ ਤੁਹਾਨੂੰ ਪਤਾ ਹੀ ਕਿੱਦਾਂ ਦੀ ਉੱਡੀ ਸੀ। ਤੇ ਆਹ ਵੀਰ ਦੀ ਸੀ, ਇਹ ਕਹਿੰਦਾ ਫੇਰ ਅਸੀਂ ਇੱਕ ਗੁੱਡਾ ਬਣਾਉਣਾ ਲੋਹੜੀ ਵਾਸਤੇ।
ਇਹ ਲੋਹੜੀ ਤੇ ਡੋਣਾ
ਆਹੋ, ਲੋਹੜੀ ਤੇ ਉਡਾਉਣਾ ਇਹਨੂੰ। ਤੇ ਛੱਜ ਜਿਹਾ ਬਣਾਉਣਾ ਵਾ, ਮਤਲਬ ਕਿ ਗੁੱਡਾ ਬਣਾ ਕੇ ਤੇ ਜਿਹੜਾ ਵੱਡਾ ਪੁੰਜਾ ਜਿਹਾ ਬਣਾ ਕੇ।
ਆਹ ਵੀਡੀਓ
ਸਾਲਾ।
ਉਹ ਸ਼ੇਪ ਜੀ ਮਤਲਬ ਆ ਜਾਂਦੀ ਨਾ ਤੀਲੇ ਸਾੜ ਕੇ, ਮਤਲਬ ਕਿ ਪੂਰੀ ਗੋਲ ਐਂ ਕਰਕੇ ਜਿੱਦਾਂ। ਵੇਖੋ ਵੇਖੋ ਬਾਬਿਓ,
ਹੁਣ ਉੱਤੇ।
ਅੰਗਦ ਵੀਰ ਹੁਣਾਂ ਨੇ ਬਣਾਉਣਾ ਗੁੱਡਾ, ਮਤਲਬ ਸਾਰਿਆਂ ਨੇ ਬਣਾਉਣਾ ਵਾ। ਬਾਬੇ ਆਪਣੀ ਅਖਬਾਰ ਘੱਟ ਪੈ ਗਈ, ਹੁਣ ਉਹ ਵੀਰ ਲੈਣ ਗਿਆ ਅਖਬਾਰ ਨੀਲ।
ਪਾਣੀ ਕਬਾੜ ਘੱਟ ਲੱਗੀ ਸਾਲਿਆ।
ਘਰ ਘੱਟ ਪੈ ਗਈ ਅਖਬਾਰ ਵੇਖ।
ਨਹੀਂ, ਜਿਸ ਤਰ੍ਹਾਂ ਇਹ ਬਣੂਗਾ ਆਪਾਂ ਬਣਾਵਾਂਗੇ, ਕੋਈ ਚੱਕਰ ਨਹੀਂ।
ਐਵੇਂ ਦੰਦਾਂ ਨੂੰ ਪਰ
ਕਾਰੀਗਰ ਤਗੜੇ ਹੀ ਅਸੀਂ।
ਖਾਮੀ ਨਵਾਜ਼ ਖਾਮੀ ਨਵੀ ਖਾਮੀ ਨਵਾਜ਼ ਖਾਮੀ ਨਵੀ ਲੈ ਉੱਤੇ ਉਹ ਲੈ ਯਾਰ
ਇੱਕ ਹੋਰ ਗੁੱਡਾ ਪਾ ਕੇ ਤੀਲਾ ਕੱਢ ਲਿਆ।
ਉਹ ਤੀਲਾ ਫੜ ਲਾ ਭਰਾਵਾ।
ਤੂੰ ਤੇ ਲਾਓ ਯਾਰ, ਚੱਲ ਕਦੇ ਤੂੰ ਲੱਗੀ
ਚੱਲ ਯਾਰ ਜੋੜੀ ਹੁਣ। ਚਲੋ ਤੁਹਾਨੂੰ ਮਿਲਦੇ ਆ ਬਾਅਦ ਚ।
ਬਾਅਦ ਚ ਨਹੀਂ ਹੁਣੇ ਮਿਲਦੇ ਮਾਮਾ।
ਬਾਅਦ ਚ।
ਉੱਤੇ ਉਹ ਬਾਬੇ ਹੁਣ ਲੱਗਣ ਜਾਂਦੀ ਆਪਣੀ ਗੂੰਦ ਵੇਖ, ਗੂੰਦ ਆਪਣੀ ਲੱਗਣ ਦੀ ਆ।
ਗੂੰਦ ਬਾਬੇ ਦੀ ਵੇਖ ਹੀ ਸਕਦੇ ਜੇ।
ਉਹ ਤੇਰੀ।
ਅੱਛਾ ਲੈ
ਓਏ ਓਏ ਓਏ।
ਸਾਰਾ ਉਂਗਲ ਦਾ ਜਾਣਾ ਤਾਰ ਉਂਗਲ ਦਾ।
ਕੋਈ ਨੀ ਭਾਜੀ।
ਕੋਈ ਗੱਲ ਨਹੀਂ ਬਾਬਾ ਜੀ, ਕੋਈ ਗੱਲ ਨਹੀਂ, ਵਾਧਾ ਘਾਟਾ ਹੋ ਜਾਂਦਾ ਬਾਬਾ ਜੀ, ਕੋਈ ਗੱਲ ਨਹੀਂ।
ਪਾਪਾ ਜੀ,
ਬਾਬਾ ਜੀ
ਪਾਪਾ ਜੀ।
ਬਾਬਾ ਜੀ।
ਆ ਚੱਲੀ ਹੁਸਨ ਤੇਰੇ ਦੀ ਚੱਲੀ ਕੁੜੇ ਵਰਗੀ।
ਕੁੜੇ ਵਰਗੇ।
ਦੇਖੋ ਬਾਬੇ ਗੂੰਦ ਆਪਣੀ ਸੜਦੀ ਪਈ ਆ। ਅੰਨੇ ਕੱਲ ਪੀਪਾ ਡਾਈਟ ਕੱਲ ਕੱਲੇ ਕੱਲੇ ਨੇ ਹੁੰਦਾ
ਪਤਾ ਨਹੀਂ।
ਬਣਾਈ।
ਪੀਪਾ ਡਾਈਟ, ਪੀਪਾ ਦੀ ਡਾਈਟ।
ਪੀਪਾ ਕਾਈਟ ਕਾਈਟ ਕਾਈਟ।
Right right.
ਹਾਂਜੀ ਹਾਂਜੀ।
ਇੱਥੇ ਰਹਿਣ ਦੇ ਨੂੰ ਪਈ।
ਆਹੋ ਲਾ
ਉਹਨੂੰ ਸਗੋਂ ਵਿੱਚ ਘਾਟ ਲਾ ਦੋ ਹਜ਼ਾਰ ਛੱਬੀ ਨੂੰ।
ਲਾ ਚੱਲਾਂ ਮੈਂ।
ਉਹ ਭਰਾ ਪੈਰ ਤੂੰ ਤੇ ਪੈਰ ਤੇ ਕਹਿੰਦੇ ਵਾ, ਹੱਥ ਤੇ ਹੀ ਚੜੀ ਜਾਂਦੇ ਸਿੰਘ ਤੂੰ।
ਹਾਏ,
ਸਿੰਘ ਤੇ ਚੜੀ ਜਾਂਦੇ।
ਰੰਗ ਮਾਤਾ ਦੇ ਸੋਹਰਾ ਦੀ ਵਰਗਾ ਤੇਰੀਆਂ ਤੇਰੀਆਂ।
ਲਾ ਦੇ ਵੇ।
ਓਕੇ।
ਓਕੇ ਓਕੇ ਆ।
ਓਕੇ ਹੋ ਗਿਆ, ਓਕੇ ਹੋ ਗਿਆ। ਨਾ ਲਾਸਟ ਵੀ ਆ ਵੇਖੋ ਲੱਗ ਲੱਗਾ ਹੁਣ ਤੇ ਪੇਜ ਆਪਣੇ ਚਿਪਕ ਗਏ ਆ ਪੂਰੇ।
ਬਾਬੇ ਵੇਖੋ ਪੇ ਆਪਣਾ ਪੂਰਾ ਜੁੜ ਗਿਆ।
ਚੱਲੋ ਚੱਲੋ। ਹੋਰ ਹੀ ਹੁਣ ਲਾਈਏ ਹੁਣ ਤੀਲੇ ਤੂਲੇ ਕਰੀਏ ਸੈੱਟ ਇਹਦੇ।
ਤੀਲੇ ਤੁਲੇ ਲੱਗਣੇ ਆ।
ਪੇਜ ਆਪਣੇ ਜੁੜ ਚੁੱਕੇ ਜੇ ਮਿੱਤਰੋ।
ਆ ਗਏ ਤੀਲੇ। ਔਰ ਕਿਆ।
ਸੁਣਾ ਮੈਂ
ਇੱਕ ਹੋਰ ਗੁੱਡਾ ਬਾਬੀ ਅਸੀਂ ਪਾੜ ਦਿੱਤਾ ਵਾ ਤੇ ਤੀਲੇ ਆਪਣੇ ਪੂਰੇ ਨਹੀਂ ਨਾ ਹੁੰਦੇ ਸੀ, ਇੱਕ ਹੋਰ ਗੁੱਡੇ ਦੇ ਤੀਲੇ ਆਪਣੇ ਕੋਲ ਹੈਗੇ ਹੁਣ।
ਕੀ ਵੱਡਾ ਬਣਾਉਣਾ ਆ?
ਮੰਮਾ ਇੰਨਾ ਵੀ ਨਹੀਂ ਵੱਡਾ ਬਣਾਉਣਾ, ਪੂਰਾ ਨਹੀਂ ਬਣਾਉਣਾ,
ਛੱਜਲਾ।
ਛੱਜ ਬਣਾਉਣਾ, ਛੱਜ
ਅਰੇ ਬਾਬਾ, ਛੱਜ ਬਣਾਉਣਾ ਹੈ ਛੱਜ ਜੀ, ਛੱਜ ਛੱਜ ਛੱਜ।
ਛੱਜ।
ਠੀਕ ਆ,
ਖੋ ਤੁਸੀਂ ਸਾਰਾ ਡਿਜ਼ਾਈਨ
ਠੀਕ ਆ, ਓਕੇ ਆ। ਪਰਾਂ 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 ਪਰਾਂ।
ਚਾਦਰ ਜੀ, ਚਾਦਰ ਜੀ ਬਣ ਗਈ। ਇੱਥੇ ਬੰਦਾ ਸੋ ਵੀ ਸਕਦਾ ਹੈਗਾ ਹੈਗਾ।
ਕਰੋ ਯਾਰ ਸੈੱਟ ਇਹਨੂੰ।
ਯਾ
ਓ ਬਾਬੇ, ਹੁਣ ਜਿਹੜੀ ਹੈ ਕਟਾਈ ਹੁਣ
ਕਟਾਈ।
ਕਟਾਈ ਕਰਾਂਗੇ।
ਉਹ ਤੇਰਾ ਨਾ
ਉਹ ਤੇਰਾ ਨਹਰਾ ਲੜੇ।
ਲਿਆ ਯਾਰ ਕੈਂਚੀ।
ਕੈਂਚੀ ਕਿੱਥੇ ਲਿਆਵਾਂ ਸਾਲੇ ਭੱਜ ਗਿਆ ਯਾਰ, ਦਾਤਾ ਆਪਣੀ ਮੰਗਾ।
ਉਹ ਪਿਆ ਪਲੇਟ।
ਉਹ ਸਾਲੋ ਮਾਤਾ ਮੇਰੇ ਲਕਾ ਕੇ ਗਈ ਦੋਵੇਂ ਕੈਂਚੀ।
ਵੀ ਅਸੀਂ ਉਹ ਗੁੱਡੇ ਦਾ ਵੀ, ਆਹ ਗੁੱਡੇ ਦਾ ਤੀਲਾ ਅਸੀਂ ਜੋੜ ਲਿਆ ਵਾ, ਵੱਡਾ ਹੋ ਗਿਆ ਤੀਲਾ ਥੋੜਾ। ਉਹ ਵੇਖੋ, ਉੱਥੋਂ ਜੋੜਤਾ ਅਸੀਂ। ਇੱਧਰ ਇੱਕ ਹੋਰ ਜੁੜਨ ਦਿਆ ਵਾ ਵੱਡਾ ਵਾਲਾ।
ਕੱਲ ਗਿਆਰਾਂ ਤਰੀਕ ਹੈ ਨਾ?
ਬਾਰਾਂ।
ਧੁੱਪ ਲੱਗ ਹੀ ਜਾਵੇ ਬਸ।
ਹੈਂ?
ਉਹ ਲੱਗ ਚੱਲੀ ਧੁੱਪ ਹੋਵੇ।
ਮੈਂ ਜ਼ਿਆਦਾ ਹੀ ਵੱਡਾ ਕਰਤਾ।
ਹੁਣ ਸੈਂਟਰ ਵਾਲਾ ਤੀਲਾ ਲੱਗਣ ਜਾ ਰਿਹਾ ਵਾ, ਵੇਖੋ ਤੁਸੀਂ।
ਉਹਦੇ ਸਾਲੇ ਵਲੋਗ ਬਣਾਉਣਾ
ਆ ਵੀ ਵੱਡਾ ਸਾਈਜ਼ ਹਨਾ, ਪਿਛਲੀ ਵਾਰ ਜਿਹੜੀ ਵਿੱਚੋਂ ਬਣੀ ਸੀ।
ਹੂੰ।
ਧੁੱਪ ਕਿੱਥੇ ਲੱਗ, ਮੈਂ ਧੁੱਪ ਲੱਗ ਗਈ।
ਬਾਬੇ ਗੁੱਡੇ ਦੀ ਹੁਣ ਕਟਾਈ ਹੁੰਦੀ ਆ, ਛੋਟਾ ਹੁੰਦਿਆ ਥੋੜਾ।
ਧੁੱਪ ਵੀ ਤਰਲਿਆਂ ਨਾਲ ਹੀ ਨਿਕਲਦੀ ਹੈ ਨਾ ਫਿਰ। ਅੱਜ ਧੁੱਪ ਨਿਕਲਦੀ ਆ
ਕਟਿੰਗ ਨੂੰ ਬੜਾ ਟਾਈਮ ਲੱਗਦਾ ਈ।
ਤਰਲਿਆਂ ਨਾਲ ਹੀ ਨਿਕਲਦੀ, ਤਰਲਿਆਂ ਨਾਲ।
ਕੈਂਚੀ ਵੱਡੀ ਹੋਏ ਫਿਰ ਤਾਂ ਦੋ ਮਿੰਟ ਹੀ ਲੱਗ ਗਏ।
ਕੈਂਚੀ ਨਿੱਕੀ ਜਿਹੀ ਇਹਦੇ ਅੱਧ ਮਰੀ ਜੀ ਉਹ ਕੈਂਚੀ।
ਆਹੋ, ਇਹ ਤੇ ਅੱਧ ਮਰੀ ਜੀ।
ਕੰਮ ਤੇ ਕਰਨ ਦੀ ਨਾ।
ਕੰਮ
ਕੰਮ ਸ਼ੇਸ਼ ਕਰੰਦੀ।
ਇਹ ਵੀ ਨਾ ਹੁੰਦੀ ਕੱਟਣੀ ਕਿਹਦੇ ਨਾਲ ਹੀ ਫਿਰ, ਜੇ ਵੀ ਨਾ ਹੁੰਦੀ ਤੇ।
ਤੇਰੇ ਵੇਖਣਾ ਹੀ ਕਿਸੇ ਵੱਲ।
ਬਾਬੇ ਦੂਜੀ ਸਾਈਡ ਦੀ ਵੀ ਆਪਣੀ ਕਟਿੰਗ ਹੋ ਚੱਲੀ ਵਾ, ਥੋੜੀ ਜਿਹੀ ਰਹਿ ਗਈ ਆ।
ਥੋੜੀ ਰਹਿ ਗਈ ਬਸ ਥੋੜੀ।
ਯੇ
ਕਟਿੰਗ ਬਾਬੇ ਹੋ ਚੁੱਕੀ ਆ ਆਪਣੀ ਸਕਸੈਸਫੁਲ ਤੇ ਹੁਣ ਬਾਬੇ ਉਹ
ਕਟਿੰਗ ਹੋ ਗਈ ਆ ਤੇ ਵੇਖੋ
ਕਟਿੰਗ ਬਾਬੇ ਹੋ ਗਈ ਏ।
ਜੋੜਾਂਗੇ ਤੀਲੇ ਇਹਦੇ। ਓਏ ਹੋਏ ਓਏ ਹੋਏ ਓਏ
ਗੁੱਡਾ, ਓਏ ਹੋਏ ਗੁੱਡਾ।
ਉਹ ਲੈ
ਹੋਏ ਬਾਬੇ ਚੈੱਕ ਕਰੋ,
ਮੈਂ ਤੇ ਕਹਿਣਾ ਮੇਰਾ ਇਸ਼ਕ ਹੀ ਆ ਹੈਂ।
ਕਰੋ ਬਾਬੇ ਚੈੱਕ ਫਿਰ।
ਬਾਬੇ, ਗੁੱਡਾ ਵੇਖੋ
ਓਹੋ,
ਗੁੱਡਾ
ਇੱਕ ਵਾਰੀ।
ਕਰੋ ਬਾਬੇ ਚੈੱਕ।
ਬੜਾ ਵੱਡਾ ਬਣਨਾ ਏ,
ਮੱਛੀ ਟਾਈਪ ਹੀ ਬਣ ਜਾਣਾ ਹਨਾ।
ਮੱਛੀ ਟਾਈਪ ਬਣ ਜਾਣਾ ਵਾ।
ਠੀਕ ਹੈ, ਠੀਕ ਹੀ।
ਠੀਕ ਹੈ, ਠੀਕ ਆ।
ਪਰ ਵੱਡਾ ਹੀ ਉਹ ਮੱਛੀ ਨਾਲੋਂ, ਪਰ
ਤੋ ਜੋੜੀਏ ਦੀ ਤੀਲੇ ਹੁਣ।
ਪਰ ਮਨਵੀਰ ਨੇ ਲੋ ਲੱਗਾ ਜੀ ਹੁਣ। ਤੇ ਸ਼ੇਪ ਵੇਖੋ ਇੱਕ ਵਾਰੀ ਤੁਸੀਂ ਗੁੱਡੇ ਦੀ।
ਗੁੱਡੇ ਦੀ ਸ਼ੇਪ ਵੇਖੋ,
ਸ਼ੇਪ ਤੁਸੀਂ ਮਾਰ ਹੀ ਜਾਣਾ ਜੇ ਵੇਖ ਕੇ।
ਸ਼ੇਪ ਤੁਹਾਡੇ ਗੁੱਡੇ ਦੀ।
ਉਹ ਤੇਰੀ, ਤੂੰ ਸੱਚੀ ਕਿਹਾ ਸੀ।
ਉਹ ਤੇਰੀ
ਉਹ ਲੈ, ਕੰਮ ਹੋ ਗਿਆ ਈ ਉਹ। ਪੁਚੁਕ ਉਹਦੀ ਪੁਚੁਕ ਨਿਕਲ ਗਈ ਉਹ।
ਕੁਛ ਨਹੀਂ ਆ।
ਕੁਛ ਨਹੀਂ ਹੈ, ਕੁਛ ਨਹੀਂ ਹੈ।
ਨਾਲੇ ਇੰਜੋਇਮੈਂਟ ਵਾਹ ਕਰੋ ਮਾਮਾ, ਤੁਸੀਂ ਆਪਣਾ ਕੰਮ ਕਰੋ।
ਮੰਮਾ ਗੁੱਡਾ ਬਣਾਓ, ਤੁਸੀਂ ਨੱਚੀ ਜਾਂਦੇ ਜੀ।
ਵਾਹ
ਸੀਨੇ ਕੋਰੇ ਕਦੋਂ ਆ ਹੋ ਜੇ ਗੱਲ ਨੀ, ਬੜਿਆਂ ਨੂੰ ਹੋ ਗਏ ਤੇਰਿਆਂ ਨੂੰ ਪਰ ਲੱਗਿਆ ਜਿਵੇਂ ਪਲ ਨੀ। ਪਲ ਪਲ ਵੱਜੂ ਤੈਨੂੰ ਤੋੜ ਮਰ ਜਾਣੀ ਐ, ਮੇਰੀ ਹੋ ਕੇ ਰਹਿਣਾ ਤੂੰ ਆ ਜਿਵੇਂ ਅਣਜਾਣੀ ਐ। ਜਿਵੇਂ ਨੂੰ ਇਸ਼ਕ ਕਹਾਣੀ ਏ ਨੋ ਆਂਦੀਆਂ ਕੱਲ ਬਾਤ ਜਿਵੇਂ ਹੁਣ।
ਬਾਬੇ ਟੇਪ ਲੱਗਣ ਵਾਲੀ ਜੀ ਆਪਣੀ ਹੁਣ ਬਾਹਰ ਤਿਲ।
ਬੋਲੇ ਸੋਹਣਿਆਲੇ।
ਸਤਿ ਸ੍ਰੀ ਅਕਾਲ।
ਕਾਲੇ
ਅਕਾਲ।
ਕਾਲ ਕਿੱਧਰ ਹੀ? ਉਹੀ ਕਾਲ,
ਆਓ ਫੜ,
ਬਾਬੇ, ਟੇਪ ਲੱਗ ਗਈ ਆ ਇੱਕ ਸਾਈਡ ਤੇ।
ਉਹ ਜੇ ਬਾਬਿਓ ਕਾਲ।
ਇੱਕ ਸਾਈਡ ਤੇ ਲੱਗ ਗਈ ਟੇਪ ਤੇ ਹੁਣ ਲੱਗੂਗੀ ਦੂਜੇ ਸਾਈਡ ਤੇ।
ਹੋਰ ਲਾ ਟੇਪ, ਰੁਕ
ਲਾ ਟੇਪ ਹੋਰ ਉੱਤੇ ਗੂੰਦ ਲਾ ਦੇਣੀ ਆ। ਟੇਪ ਲਾ ਕੇ ਉੱਤੇ ਗੂੰਦ ਲਾ ਦੇਣੀ, ਗੂੰਦ।
ਗੂੰਦ ਦੇ ਨਾਲ ਪੇਚ ਲਾ ਦੇਣਾ ਬਾਬੇ ਅਸੀਂ ਹੁਣ।
ਸਿੱਧਾ ਕਰ ਉਹਨੂੰ ਫੜ ਕੇ।
ਸਿੱਧਾ ਕਰੇ ਸਿੱਧਾ। ਬਾਬੇ, ਚੈੱਕ ਕਰੋ, ਉਹ ਬੜਾ ਵੱਡਾ ਈ।
ਬਾਬੇ ਚੈੱਕ ਕਰੋ ਆਪਣਾ ਸੈਂਟਰਲਾ ਤੀਲਾ।
ਤੁਸੀਂ ਬਣਾਇਆ ਸੀ ਤੇ ਹੋਏਗਾ ਜੇ ਰਹਿਣ ਦੇ ਸਹਿਣ ਦੇ ਬਣਾਉਣੇ ਆ।
ਭਰਾ ਭਰਾ ਭਰਾ
ਲੋਕੀ ਕੀ ਕਹਿਣਗੇ, ਫੁੱਲੀਆਂ ਤੇਰੀਆਂ ਬਾਜ ਤੇਰੇ ਦੀ ਕਿਹਨੂੰ ਦਰਦ ਸੁਣਾਉਣਗੀਆਂ।
ਬਾਬੇ, ਹੁਣ ਲੱਗਣੀ ਇੱਧਰ, ਇੱਧਰ ਟੇਪ
ਸੋਦੀ ਔਰ ਰਹਿਣ ਦੇ, ਤੋੜੀ ਨਾ,
ਕਿਉਂ ਨਾ ਤੋੜੀ?
ਲੱਗੂਗੀ।
ਤੇ ਮਾਮਾ ਤੋੜ ਤੋੜ ਕੇ ਬੋਲਣਾ ਆਉਣਾ ਆ।
ਰਹਿਣ ਦੇ।
ਬਾਬੇ, ਤੋੜ ਕੇ ਤੇ ਉਹ ਲੱਗੂਗੀ। ਇਹਦਾ ਪੂਜਾ ਆ ਵੱਡੀ।
ਠੀਕ ਹੈ।
ਤੇ ਬਾਬੇ ਆਪਣਾ ਗੋਲ ਤੀਲਾ ਵੇਖ ਹੀ ਸਕਦੇ ਹੁਣ ਲੱਗਣ ਦਾ ਇੱਕ ਸਾਈਡ ਤੋਂ, ਇੱਕ ਉਧਰੋਂ ਵੀ ਲਾਉਣਾ ਵਾ ਹੁਣ ਤੇ ਆਪਣਾ ਗੁੱਡਾ ਬਣ ਜਾਣਾ, ਫਿਰ ਅਸੀਂ ਬਣਾਵਾਂਗੇ ਆ ਪੂੰਝਾ
ਬਾਬੇ, ਇੱਕ ਸਾਈਡ ਤੇ ਹੁਣ ਆ ਦੂਸਰਾ ਤੀਲਾ ਲੱਗੇਗਾ ਕਮਾਨ ਵਾਲਾ। ਤੇ ਹੁਣ ਦੇਖੋ,
ਕਮਾਨ।
ਬਾਬੇ ਕਰੋ ਚੈੱਕ ਕਰ।
ਓਕੇ ਰਿਪੋਰਟ ਹੈ ਬਾਬਾ।
ਇੱਕ ਬੰਨੇ ਲਾਤੀ ਟੇਪ ਤੇ ਹੁਣ ਲੱਗੇਗੀ ਦੂਜੇ ਬੰਨੇ। ਚੈੱਕ ਕਰੋ।
ਹੁਣ ਦੂਜੇ ਬੰਨੇ ਟੇਪ ਲੱਗਣ ਲੱਗੀ ਆ ਆਪਣੇ ਬਾਬੇ। ਬਾਬੇ ਇੱਧਰ ਗੁੱਡੀਆਂ ਉੱਡਣੀਆਂ ਬਾਬੇ। ਇੱਧਰ ਹੀ ਅੱਟ ਖਰਾਬ ਹੋ ਜਾਣੀ ਕੱਲ ਨੂੰ ਇੱਧਰ ਦੇ ਵਿੱਚ।
ਬਾਬੇ ਧੁੱਪ ਨਿਕਲਣੀ ਲੱਗੀ ਆ ਤੇ ਉਧਰ ਗੁੱਡੀਆਂ ਦੋ ਉੱਡਣ ਦੀਆਂ।
ਚੰਗੀ ਤਰ੍ਹਾਂ ਲਾ ਲਾ ਹੋਲੀ ਨਾ।
ਬਾਬੇ, ਉੱਧਰ ਵੀ ਲੱਗੀ ਟੇਪ ਤੇ।
ਬਾਬੇ ਅੰਗਦ ਵੀਰ ਨਾਲੋਂ ਵੀ ਵੱਡਾ ਜੇ ਗੁੱਡਾ ਏ।
ਬਾਬੇ ਪੰਜ ਤੋਂ ਵੱਡਾ ਹੁੰਦਾ ਆ
ਮੈਂ ਤੈਨੂੰ ਆਪਣੀ ਪੁਰਾਣੀ ਫੋਟੋ ਕੇ
ਏ ਰੁਕ ਜਾ।
ਛੇ ਦਾ ਹੀ ਵੇਖਿਆ ਵਾ ਉੱਥੇ,
ਮੈਂ ਆਪਣੇ ਭਰਾ ਆਪਣੀ ਇੱਥੋਂ ਫੋਟੋ ਕੱਢ ਕੇ ਵਿਖਾਉਣਾ ਤੈਨੂੰ।
ਭਰਾ, ਛੇ ਤਵਾ ਆਪਾਂ ਵੇਖਿਆ ਆ,
ਛੇ ਦਾ ਹੀ ਵੇਖਿਆ ਪੁੱਤਲ
ਬਾਬੇ, ਵੇਖੋ,
ਅਸੀਂ ਪੁੱਤਲਾ ਵੇਖਿਆ ਆ।
ਵੱਡਾ ਹੁੰਦਾ ਹੀ ਸਾਡੇ ਨਾਲੋਂ ਵੀ।
ਸਾਲਿਓ ਤੁਸੀਂ ਭੈਣ ਚੋਦੋ ਵੀਡੀਓ ਦੀ ਛੇ ਤਾਵਾਂ ਕਹੂੰ ਹਾਂ।
ਜਿੱਦਾਂ ਹੀ ਏ ਪੂਰਾ ਪਰਨੇ ਤੋਂ ਬਾਹਰ ਲੱਗਾ ਏ ਮੋਟਾ ਨਾ ਨਾ।
ਉਹ ਸਾਢੇ ਪੰਜ ਤਵਾ ਵੀ ਠੀਕ ਤੇ ਹੈਗਾ ਵਾ। ਸਾਢੇ ਪੰਜ ਤਵਾ ਆ ਬਾਬੇ ਦਾ ਸਾਈਜ਼ ਇਹਦੇ ਨਾਲੋਂ ਵੀ ਵੱਡਾ ਜੇ।
ਓਏ ਜੋੜਦਾ ਅੰਗਦ ਪਾੜ ਦੇਣੇ ਬਾਅਦ ਚੋਂ, ਤੈਨੂੰ ਪਤਾ ਹੀ ਹੈਗਾ ਕੱਲ ਕੱਲ ਨੂੰ ਭੈਣ ਕੰਮ ਆ। ਕੈਂਚੀ ਜੋ, ਕੈਂਚੀ ਜੋ, ਕੈਂਚੀ ਕੈਂਚੀ, ਉਹ ਕੈਂਚੀ ਪਾਸੇ ਕਰ ਪੈਰ ਨਾਲ।
ਥੱਲੇ ਕਰ ਦੋ ਕੰਮ।
ਰੋਕ ਲਾ।
ਲੈ ਆ ਕੀ ਹੋ ਗਿਆ?
ਸਾਲਿਆ ਗੂੰਦ ਨਾ ਖਰਾਬ ਕਰਿਓ, ਗੂੰਦ ਤੇ ਨਾ ਪੈਰ ਰੱਖ ਦੀ।
ਗੁੰਨੇ।
ਇਹ ਚੋਰੀ ਹੋ ਗਈ।
ਲਿਆ ਕੈਂਚੀ।
ਉਹ ਤੇਰੇ ਪਿੱਛੇ ਪਈ ਓਏ। ਤੇ ਇਹਨੂੰ ਇੱਧਰ ਕਰ।
ਕਿੱਥੇ ਲੁਕਦੀ ਆ?
ਆ ਵੇਲਾ ਪਾੜ ਗਿਆ ਈ ਭੈਣ ਚੋ। ਮੈਂ ਤੁਹਾਨੂੰ ਕਹਿਣ ਵੀ ਦਿਆਂ ਨਾ ਚੁੱਕੋ ਜੇ। ਦਾਤੋ ਕਿੱਥੇ ਈ?
ਟੇਪ
ਬਾਬੇ ਹੁਣ ਸਾਡਾ ਤੋਂ ਕਟਾਈਓ
ਟੇਪ ਕਿੱਥੇ ਆ?
ਪਤਾ ਨਹੀਂ ਮੁਝੇ ਸਿੰਘ।
ਚਲੋ। ਸਿੰਘ ਜੀ।
ਸੋ ਬਾਬੇ ਪੂਰਾ ਕਲੀਅਰ ਹੋਊਗਾ ਤੇ ਫਿਰ ਤੁਹਾਨੂੰ ਹੁਣ ਵਿਖਾਉਨੇ ਆ। ਤੇ ਹੁਣ ਪਹਿਲਾਂ ਇਹਦੇ ਸੂਤਰ ਕਰ ਲਈਏ ਤੇ ਫਿਰ ਇਹਦਾ ਬਣਾਉਨੇ ਆ ਆਪਾਂ ਪੂੰਝਾ।
ਬਾਬੇ ਸਾਈਡ ਤੋਂ ਕੱਟ ਕੇ ਅਸੀਂ ਲਾ ਕੇ ਇੱਥੇ ਮਤਲਬ ਗੂੰਦ ਲਾ ਕੇ ਤੇ ਇਹਨੂੰ ਇੱਧਰ ਕਰ ਦੇਣਾ ਤੀਲੇ ਦੇ ਇੱਧਰ ਵਾਲੀ ਸਾਈਡ, ਫਿਰ ਤੀਲਾ ਨਿਕਲੂਗਾ ਨਹੀਂ।
ਤੇ ਸਾਈਡ ਸੂਟ ਤੋਂ ਹੁਣ ਕੱਟਣ ਦਿਆ ਵੀਰ ਤੇ ਇਧਰੋਂ ਵੀ ਸਾਈਡ ਤੋਂ ਕੱਟਣਾ ਤੇ ਫਿਰ ਤੁਹਾਨੂੰ ਮਿਲਦੇ ਬਾਬੇ।
ਹੁਣ ਕਟਿੰਗ ਕਰਨੇ ਆ, ਕਟਿੰਗ ਕਰਕੇ ਫਿਰ ਅਸੀਂ ਤੀਲਾ ਲਾਵਾਂਗੇ। ਤੀਲਾ ਲਾਵਾਂਗੇ ਨਹੀਂ, ਤੀਲੇ ਦੇ ਉੱਤੇ ਲਾਵਾਂਗੇ।
ਬਾਬੇ ਕੈਮਰਾ ਬੰਦ ਕਰੀ
ਸਾਈਡ ਤੋਂ ਅਸੀਂ ਤੁਹਾਨੂੰ ਪਤਾ ਹੀ ਅੰਦਰ ਕਰਤੀ ਆ, ਹੁਣ ਉੱਧਰੋਂ ਵੀ ਕਰਨੀ ਬਸ। ਤੇ ਗੁੱਡਾ ਆਪਣਾ ਬਣ ਗਿਆ, ਹੁਣ ਅਸੀਂ ਪੂੰਝਾ ਬਣਾਉਣਾ ਵਾ।
ਯਾਰ।
ਤੇ ਆ ਪਹਿਲਾਂ ਨਾਪ ਲਈ ਲੱਗੇ ਵੀਰ ਹੁਣੀ ਪੂੰਝਾ ਬਣਾਉਣ ਵਾਸਤੇ।
ਓਏ ਆ ਟੁੱਟੀ ਹੋ ਗਈ ਲਾ ਵਿਖਾ ਯਾਰ।
ਬਾਬੇ ਕਚਰਾ ਚੁੱਕਦੇ ਨੇ।
ਉਹ ਠੰਡੀ ਤੇ ਇੱਧਰ ਆ ਤੇ ਘਰ ਚੁਕਾ।
ਆ ਗੰਦ ਤੂੰ ਹੀ ਪਾਇਆ ਵਾ।
ਉਹ ਉਸਤਾਦ ਨੇ ਬਲੌਗ ਬੰਦ ਕਰ ਰਹੇ ਜੇ।
ਤੇਰੇ
ਮੇਰੇ ਘਰੇ ਨਹੀਂ ਆਉਂਦਾ।
ਮੈਂ ਤੇਰੇ ਘਰੇ ਨਹੀਂ ਆਉਂਦਾ।
ਬਾਬੇ ਪੁੰਜਾ ਵੇਖ ਲਓ।
ਮੈਂ ਮਾਰ ਮਾਰ ਲੱਤਾਂ ਬਣਾਉਣਾ ਇਹਨੂੰ।
ਯਾਰ ਕੋਈ ਵੀ ਏ।
ਤੇ ਇਹ ਗੱਲ ਵਾ।
ਬਾਬੇ ਕੱਲ ਸਾਈਡਾਂ ਦੀਆਂ ਧੂਆਂ ਵੜ ਹੁੰਦਾ ਹੀ।
ਉਹ ਮਿੱਤਰਾਂ ਨੇ, ਉਹ ਮਿੱਤਰਾਂ ਦਾ ਗੁੱਡਾ ਬਣ ਗਿਆ ਬੱਲੀਏ।
ਉਹ ਲੈ ਗੂੰਦ ਤੇ ਲਾਲਾ ਪਹਿਲਾਂ, ਮਿੱਤਰਾਂ ਦਾ ਮੁੰਡਾ ਬਾਹਰ ਕਹੀਂ ਹਾਲ ਤੋਂ ਗੂੰਦ ਲਾ ਆ ਵੇਖ ਲਾ।
ਨਹੀਂ, ਉਹ ਮਿੱਤਰਾਂ ਦਾ ਗੁੱਡਾ ਹੁਣ ਬਣ ਗਿਆ ਉਹ। ਇਹ ਨਹੀਂ ਲੱਗਦਾ ਉੱਡੂਗਾ,
ਉਹ ਟੇਪ ਲਾਈ, ਟੇਪ ਲਾਈ, ਟੇਪ ਲਾਈ, ਟੇਪ ਲਾਈ।
ਉਹ ਟੇਪ ਲਾ ਦੋ ਨਾ ਇਹਦੇ ਉੱਪਰ ਹੁਣ।
ਉੱਤੇ ਨਹੀਂ ਲਾਉਣਾ, ਇੱਥੇ ਲਾ ਇੱਧਰ।
ਇਹ ਨਹੀਂ ਲੱਗਦਾ ਇਹ ਉੱਡੂਗਾ।
ਨਹੀਂ ਉੱਡਣਾ।
ਪਤਾ ਨਹੀਂ ਮੈਨੂੰ,
ਲੈ
ਉੱਡ ਤੇ ਜਾਊਗਾ।
ਵੇਖ ਲੈਨੇ ਅੱਜ ਦਾ।
ਅੱਜ ਨਹੀਂ ਲਾਉਣਾ।
ਤੇ ਹੁਣ ਅਸੀਂ ਆਪਣੇ ਕੋਠੇ ਆ ਗਏ ਆ ਤੇ ਇਹ ਵੀ ਹੁਣ ਗੁੱਡਾ ਡੋ ਲੱਗਾ ਵਾ। ਤੇ ਬਾਬਿਓ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਵਲੋਗ। ਵਲੋਗ ਵਧੀਆ ਲੱਗਾ ਹੋਊਗਾ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਬਾਬਿਓ ਸ਼ੇਅਰ ਜ਼ਰੂਰ ਕਰਿਓ, ਮੋਟੀਵੇਸ਼ਨ ਬੜਾ ਮਿਲਦਾ ਜੀ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਸਤਿ ਸ੍ਰੀ ਅਕਾਲ ਮਿੱਤਰੋ।